ਬਾਈ ਜੀ, ਸਪੇਨ 'ਚ ਵੀ ਗਣੇਸ਼ਾ ਜੀ ਨੇ। ਆ ਨੀਚੇ ਇੱਥੋਂ ਜਿਹੜੀ ਸਾਰੀ ਦਿਸਦੀ ਹੈ ਲਗਭਗ ਤੁਹਾਨੂੰ ਸਾਰਿਆਂ ਨੂੰ ਦਿਖ ਹੀ ਰਹੀ ਹੋਊਗੀ। ਇੱਕ ਇੱਧਰ ਇਹ ਪਈ ਹੈ, ਲੋਕ ਇਹਦੇ ਨਾਲ ਫੋਟੋਆਂ ਖਿਚਾਈ ਜਾਂਦੇ ਆ। ਪਿਓਰ ਜੀ ਸ਼ੇਪ ਦਿੱਤੀ ਹੋਈ ਹੈ ਇਹ ਹੈ, ਤੇ ਜਿਹੜੀ ਆਪਾਂ ਬੀਚ ਤੇ ਫਿਰਨੀ ਹੈ ਉਹ ਦੂਸਰੇ ਕਲਰ ਦੀ ਸੀਗੀ। ਗਰਲੀ ਨੰਗੀ ਔਰਤ ਹੈ ਜਿਹੜੀ ਬਿਠਾ ਰੱਖੀ ਹੈ, ਪੱਥਰ ਜੇ ਨੂੰ ਰੋਕੀ ਖੜੀ ਹੈ। ਇਹ ਇੱਥੋਂ ਇੱਥੇ ਪੀਆਰ ਕਿਵੇਂ ਹਾਸਲ ਕੀਤੀ ਜਾਂਦੀ ਹੈ, ਡਾਕੂਮੈਂਟ ਕੀ ਹੁੰਦੇ ਆ, ਸਾਰਾ ਕੁਝ ਇੱਥੋਂ ਦਾ ਪ੍ਰੋਸੈਸ। ਜੋ ਜੋ ਸਵਾਲ ਨੇ ਬਾਈ ਕਮੈਂਟ ਕਰਕੇ ਦੱਸ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ। ਇੱਥੇ ਇੱਕ ਹਵਾ ਮਹਿਲ ਦੇਖਣ ਨੂੰ ਮਿਲਿਆ। ਇਹਦੇ ਨਜ਼ਾਰੇ ਨੇ ਭਾਈ, ਕਾਲਾ ਹੋ ਕੇ ਗੋਰੇ ਚੱਕੀ ਫਿਰਦਾ ਨਾਲ। ਲਾਈਕ, ਸਬਸਕ੍ਰਾਈਬ, ਕਮੈਂਟ ਬਿਨਾ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ। ਮੈਨੂੰ ਹੁਣ ਵੀ ਸਾਹ ਚੜਿਆ ਹੋਇਆ। ਜਿੰਨੇ ਵੀ ਘਰ ਨੇ ਸਾਰਿਆਂ ਦੇ ਰੰਗ ਚਿੱਟੇ ਨੇ। ਕਹਿਣਾ ਕਿ ਮਾੜਾ ਮੋਟਾ ਕੋਈ ਕਰੀਮ ਕਲਰ ਹੋਵੇ, ਨਹੀਂ ਤਾਂ ਹਾਂ ਸਿੱਧੀ ਕਰਦਾ ਕਿ ਨਹੀਂ ਕਰਦਾ ਇਹ? ਹਾਂ ਬਿਲਕੁਲ ਭਾਈ ਸਿੱਧੀ ਕਰੂਗਾ, ਬੈਕ ਗੇਅਰ ਪਾਇਆ ਸੀ ਇਹਨੇ। ਭਰਾਵਾ ਲੰਘਣ ਦੇ ਦੇ, ਫੋਟੋਆਂ ਬਾਅਦ ਚ ਖਿੱਚ ਲਈ। ਹਾਏ, ਤੁਹਾਨੂੰ ਪਾਣੀ 'ਚ ਦਿਖ ਵੀ ਰਹੇ ਹੋਣੇ। ਉਹ ਦੇਖੋ ਤੈਰਾਕੀ ਜੀ ਕਰਦਾ ਹੈਗਾ ਇੱਕ। ਹੁਣ ਜਾਵਾਂਗੇ ਉਧਰ, ਉਹ ਕਿਲੇ ਤੇ ਜਾਵਾਂਗੇ। ਇਹ ਉਹ ਉਹੀ ਹਵਾ ਮਹਿਲ ਹੈ ਜਿੱਥੋਂ ਦੀ ਆਪਾਂ ਆਏ ਆ। ਇਹ ਹਵਾ ਮਹਿਲ ਹੈ ਜਿਹੜਾ ਦਿਖ ਰਿਹਾ ਤੁਹਾਨੂੰ। ਕਿੰਨਾ ਸੋਹਣਾ ਵਿਊ ਆਉਂਦਾ ਬਈ, ਇੱਧਰ ਤਾਂ ਬੰਦਾ ਬੀਚ ਦੇਖ ਰਿਹਾ ਤੇ ਇੱਧਰ ਬੰਦਾ ਰੋਟੀ ਖਾ ਰਿਹਾ। ਤੁਹਾਨੂੰ ਘਰੇ ਬੈਠਿਆਂ ਨੂੰ ਯਾਰ ਸਪੇਨ ਦੇ ਨਜ਼ਾਰੇ ਹੋ ਰਹੇ ਨੇ। ਉਹ ਪਾਣੀ ਦੇ ਵਿੱਚ ਜਿਹੜੀ ਕਿਸ਼ਤੀ ਆ ਰਹੀ ਹੈ, ਕਿ ਤੁਹਾਨੂੰ ਵੀ ਦਿਸ ਰਹੀ ਹੈ ਬਾਈ? ਮੈਨੂੰ ਚੰਗੀ ਤਰ੍ਹਾਂ ਦਿਸ ਰਹੀ ਹੈ ਕੈਮਰੇ। ਪਾਣੀ ਨੀਲਾ ਪਾਣੀ ਹੈ ਬਾਈ, ਬਿਲਕੁਲ ਨੀਲਾ ਪਾਣੀ, ਚਾਹੇ ਵਿੱਚ ਦੀ ਕੁਝ ਵੀ ਦੇਖ ਲਓ, ਸਾਰਾ ਕੁਝ ਆ ਰਹੀ ਹੈ। ਪਹਾੜ ਤੇ ਜਾਊਗੀ ਉੱਤੇ, ਪਹਾੜ ਤੇ ਬਿਲਕੁਲ ਲਾਸਟ ਤੇ ਆ ਲੋਕ ਬੈਠੇ ਨੇ, ਇਹਦੇ ਵਿੱਚ ਟਰੈਵਲ ਕਰ ਰਹੇ ਆ। ਥੱਲੇ ਐਡੀ ਕੁ ਵੱਡੀ ਖਾਈ ਹੈ ਬਾਈ, ਜੇ ਕੋਈ ਡਿੱਗ ਜੇ ਮੁੜ ਕੇ ਬਚਣਾ ਨਹੀਂ ਮੇਰੇ। ਢਾਈ ਟਨ ਦੀ ਤੋਪ ਇਹਨਾਂ ਨੂੰ ਪਾਣੀ ਚੋਂ ਮਿਲੀ ਸੀ ਜਦੋਂ ਲੜਾਈਆਂ ਕਰਦੇ ਸੀ ਉਦੋਂ ਯੂਜ਼। ਇਹ ਵੀ ਨੂਡ ਖੜੀ ਹੈ, ਪ੍ਰੋਪਰ ਕੱਪੜੇ ਨਹੀਂ ਪਾਏ ਹੋਏ। ਇੱਥੇ ਨੰਗਾ ਰਹਿਣਾ ਲੋਕ ਜ਼ਿਆਦਾ ਪਸੰਦ ਕਰਦੇ ਆ ਬਾਈ। ਉੱਧਰਲੇ ਏਰੀਆ 'ਚ ਤੁਸੀਂ ਨਹਾ ਸਕਦੇ ਹੋ, ਉਧਰ ਜ਼ਿਆਦਾਤਰ ਲੋਕ ਨਹਾ ਵੀ ਰਹੇ ਆ, ਦਿਖ ਰਹੇ ਹੋਗੇ ਤੁਹਾਨੂੰ। ਉਹ ਜਿਹੜਾ ਸਾਹਮਣੇ ਕਿਲਾ ਦਿਸਦਾ ਨਾ ਬਾਈ, ਆਪਾਂ ਉਹ ਕਿਲੇ ਤੇ ਜਾਵਾਂਗੇ। ਬੁੱਧੇ ਦੀ ਫੋਟੋ ਤੁਹਾਨੂੰ ਹਰ ਇੱਕ ਕੰਟਰੀ 'ਚ ਮਿਲੂਗੀ। ਸਪੇਨ ਦੇ ਵਿੱਚ ਵੀ ਸ਼੍ਰੀ ਗਣੇਸ਼ਾ ਜੀ ਹੈਗੇ ਨੇ। ਤਾਂ ਮਾਂ ਸਰਸਵਤੀ ਦੀ ਫੋਟੋ ਹੈ ਬਾਈ, ਇਹ ਰਹੀ ਹੋਊਗੀ। ਤੇ ਲੋਕ ਨਹਾਉਣ ਵਾਸਤੇ ਆਏ ਹੋਏ ਦੂਰੋਂ ਦੂਰੋਂ ਮਿੱਤਰੋ। ਇਹ ਨਹੀਂ ਪਤਾ ਕਿ <clears throat> tourist ਬਹੁਤ ਆਉਂਦਾ ਹੈ, ਅਲੱਗ-ਅਲੱਗ ਕੰਟਰੀਆਂ ਤੋਂ ਆਉਂਦਾ ਟੂਰਿਸਟ ਨਹਾਉਣ ਵਾਸਤੇ। ਉਹ ਸਾਹਮਣੇ ਜਿੱਥੇ ਤੱਕ ਨਿਗਾਹ ਜਾਂਦੀ ਹੈ, ਪਰ ਹੈ ਬੀਚ ਛੋਟੀ, ਕੋਈ ਬਾਹਲੀ ਵੱਡੀ ਬੀਚ ਨਹੀਂ ਹੈਗੀ। ਜਿੰਨੀ ਐਕਸੈਪਟ ਕਰਦਾ ਸੀ ਕਿ ਇੰਨੀ ਵੱਡੀ ਹੋ ਸਕਦੀ ਹੈ, ਪਰ ਉਨੀ ਵੱਡੀ ਨਹੀਂ ਹੈਗੀ, ਹੈਗੀ ਛੋਟੀ ਹੈ। ਟੂਰਿਸਟ ਵੀ ਹਾਲੇ ਘੱਟ ਹੈ, ਪਰ ਫਿਰ ਵੀ ਠੀਕ ਹੈ, ਲੋਕੇਸ਼ਨ ਬਹੁਤ ਸੋਹਣੀ ਹੈ। ਆ ਹੁਣ ਆਪਾਂ ਘੁੰਮਦੇ ਘੁਮਾਉਂਦੇ ਇੱਧਰ ਨੂੰ ਆਹ ਕਿਲੇ ਦੇ ਉੱਤੇ ਜਾਵਾਂਗੇ, ਦੇਖਦੇ ਹਾਂ ਇੱਥੇ ਕੀ ਹੈ। ਮੈਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਬੋਲ ਰਹੇ ਭਾਸ਼ਾ ਫਰੈਂਚ ਬੋਲ ਰਹੇ ਆ। ਜ਼ਿਆਦਾਤਰ ਟੂਰਿਸਟ ਹੈ ਜਿਹੜਾ ਫਰੈਂਚ ਦਾ ਆਇਆ ਹੋਇਆ ਹੈ, ਫਰਾਂਸ ਦਾ। ਬਿਲਕੁਲ ਉਹ ਉਧਰੋਂ ਆਏ ਆ, ਇੱਥੋਂ ਦੀ ਚੜ੍ਹ ਕੇ ਉੱਤੇ ਨੂੰ ਆਏ ਆ, ਤੇ ਹੁਣ ਚੜ੍ਹਦੇ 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 ਉਧਰੋਂ ਦੀ ਘੁੰਮ ਘੁਮਾ ਕੇ ਆਪਾਂ ਉੱਤੇ ਜਾਵਾਂਗੇ, ਇਹ ਤੋਂ ਵੀ ਅੱਗੇ ਜਾਵਾਂਗੇ, ਹੋਰ ਅੱਗੇ। ਤੇ ਬਈ ਇੱਕ ਇਹ ਚੀਜ਼ ਦੇਖਣ ਨੂੰ ਮਿਲੀ ਹੈ, ਆਹ ਦੁਰਾਬੀਨ ਹੈ, ਇੱਕ ਤਰ੍ਹਾਂ ਦੀ ਦੂਰਬੀਨ ਹੈ। ਇਹ 'ਚ ਇੱਕ ਯੂਰੋ ਪਾਓ ਤੇ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਨਾ। ਪੂਰਾ ਬੀਚ ਹੈ ਜਿਹੜਾ ਲੰਮਾ ਜ਼ੂਮ ਕਰਕੇ ਦੇਖ ਸਕਦਾ ਬੰਦਾ ਪੂਰਾ ਦੂਰ ਤੱਕ। ਇਹ ਤਾਂ ਤਕੜਾ ਜ਼ੂਮ ਹੈ ਬਾਈ, ਇੱਕ ਰੁਪਿਆ ਪਾਓ ਤੇ ਤੁਸੀਂ ਚੈੱਕ ਕਰ ਸਕਦੇ ਹੋ।
ਘੁੰਮਦੇ ਘੁਮਾਉਂਦੇ ਥੱਲੇ ਤੋਂ ਹੁਣ ਉੱਤੇ ਨੂੰ ਜਾਵਾਂਗੇ। ਆ ਗੇਟ ਹੈ ਇੱਧਰ ਉੱਪਰ ਕਿਲੇ ਦਾ, ਕਿਲਾ ਵੀ ਆ, ਅੱਗੇ ਹੋਰ ਵੀ ਏਰੀਆ ਸਾਰਾ। ਆਪਾਂ ਗੇਟ ਕਵਰ ਕਰਕੇ ਅੱਗੇ ਨੂੰ ਜਾਵਾਂਗੇ। ਆ ਮੈਨੂੰ ਲੱਗਦਾ ਚਾਈਨਾ ਮੇਡ ਮਾਲ ਆ ਤੇ ਇਹ ਵੀ ਫੋਟੋਆਂ ਖਿਚਾਈ ਜਾਂਦੇ ਇੰਡੋਨੇਸ਼ੀਆ ਵਗੈਰਾ, ਥਿੰਕ ਸੋ। ਬਈ ਆਹ ਲੋਹੇ ਦੀਆਂ ਤਾਰਾਂ ਨਾਲ ਨਾ ਪੱਥਰ ਹੈ ਜਿਹੜਾ ਉਹ ਖੜਾ ਕੇ ਰੱਖਿਆ ਹੋਇਆ ਇਹਨਾਂ ਨੇ। ਲੋਹੇ ਦੀਆਂ ਤਾਰਾਂ ਲਾਈਆਂ ਹੋਈਆਂ ਵੀ ਕਿਤੇ ਥੱਲੇ ਭੁਰ ਕੇ ਥੱਲੇ ਨਾ ਡਿੱਗ ਜੇ, ਕਿਸੇ ਦੇ ਮੂੰਹ ਮੱਥੇ ਨਾ ਲੱਗੇ। ਭਾਈ ਰੈਸਟੋਰੈਂਟ ਦੇਖਣ ਨੂੰ ਮਿਲਿਆ ਇੱਥੇ ਨਾ, ਜੰਗਲ ਦੇ ਵਿੱਚ ਬਿਲਕੁਲ ਰੈਸਟੋਰੈਂਟ ਹੈ ਉੱਤੇ। ਥੱਲੇ ਬੀਚ ਦਾ ਨਜ਼ਾਰਾ ਵੀ ਦੇਖ ਸਕਦਾ ਬੰਦਾ ਇੱਥੋਂ। ਦੇਖੋ ਥੱਲੇ ਬੀਚ ਦਾ ਨਜ਼ਾਰਾ। ਬਾਈ ਇੱਕ ਆ ਵੀ ਚੀਜ਼ ਪਤਾ ਨਹੀਂ ਕੀ ਹੈ, ਲੋਹੇ ਦਾ ਕੱਢ ਕੇ ਰੱਖਿਆ ਉਹਨਾਂ ਨੇ ਪਾਣੀ 'ਚ, ਜਿਵੇਂ ਪਾਣੀ 'ਚ ਨਹੀਂ ਹੁੰਦਾ ਲੋਹੇ ਦਾ ਉਵੇਂ ਦਾ। ਆ ਦੇਖੋ ਬਾਈ, ਜਿਹੜੇ ਰੋਟੀ ਪਾਣੀ ਖਾ ਰਹੇ ਨੇ ਨਾ ਇੱਥੇ, ਉਹਨਾਂ ਦਾ ਨਜ਼ਾਰਾ ਹੀ ਵੱਖਰਾ ਹੋਊਗਾ ਕਿ ਬਈ ਫੀਲ ਅਲੱਗ ਤੋਂ ਕਰ ਰਹੇ ਹੋਣ ਸੋਹਣਾ, ਕਿਉਂਕਿ ਥੱਲੇ ਬੀਚ ਦਿਸਦੀ ਹੈ, ਉੱਤੇ ਰੋਟੀ ਪਾਣੀ ਖਾ ਰਹੇ ਮਜ਼ੇ ਨਾਲ। ਇੱਥੇ ਨਾ ਬਾਈ ਕੋਈ ਉੱਨੀ ਸੌ ਪੰਜਾਹ ਦੇ ਵਿੱਚ ਫਿਲਮ ਬਣੀ ਸੀਗੀ, ਆ ਲਿਖਿਆ ਹੋਇਆ ਉੱਨੀ ਸੌ ਪੰਜਾਹ ਦੀ ਹਾਲੀਵੁੱਡ ਮੂਵੀ ਬਣੀ ਸੀ ਕੋਈ, ਤੇ ਉਹ ਹਾਲੀਵੁੱਡ ਮੂਵੀ ਦੇ ਵਿੱਚ ਆ ਸਿੰਗਰ ਦਾ ਸ਼ੋ ਸ਼ੂਟ ਹੈ ਜਾਂ ਫਿਰ ਇਹਨੇ ਕੋਈ ਗਾਣਾ ਗਾਇਆ ਹੋਇਆ, ਕਿਉਂਕਿ ਇਹਨੂੰ ਟਰਾਂਸਲੇਟ ਕੀਤਾ ਮੈਂ, ਪਤਾ ਲੱਗਿਆ ਵੀ ਟਰਾਂਸਲੇਟ ਕਰਕੇ ਇਹ ਇੱਥੇ ਮਰ ਗਈ ਸੀਗੀ ਤੇ ਫਿਰ ਉਹਦੀ ਇੱਥੇ ਜਿਹੜੀ ਯਾਦ ਬਣਾਈ ਹੈ ਇਹ, ਤੇ ਇਹਦਾ ਬੁੱਤ ਹੈ ਜਿਹੜਾ ਉਹ ਲਗਾਇਆ ਇੱਥੇ, ਇਹਦਾ ਬੁੱਤ ਹੈ। ਤੁਹਾਨੂੰ ਮੈਂ ਬੁੱਤ ਵੀ ਦਿਖਾਊਂਗਾ ਹੁਣ ਇਹਦਾ। ਇਹ ਬਾਈ ਸਿੰਗਰ ਦਾ ਬੁੱਤ ਹੈ ਜਿਹਨੇ ਹਾਲੀਵੁੱਡ ਫਿਲਮ 'ਚ ਕੋਈ ਗਾਣਾ ਗਾਇਆ ਸੀਗਾ। ਇਹਨਾਂ ਦੀ ਕੋਈ ਫਿਲਮ ਫਿਲਮ ਹੋਊਗੀ, ਉਹ 'ਚ ਇਹਨੇ ਗਾਣਾ ਗਾਇਆ ਸੀ, ਉਹਦਾ ਬੁੱਤ ਹੀ ਸਪੈਸ਼ਲ ਇੱਥੇ ਲਾਤਾ। ਦੇਖੋ ਇਹ ਵੀ ਨੂਡ ਖੜੀ ਹੈ, ਪ੍ਰੋਪਰ ਕੱਪੜੇ ਨਹੀਂ ਪਾਏ ਹੋਏ। ਇੱਥੇ ਨੰਗਾ ਰਹਿਣਾ ਲੋਕ ਜ਼ਿਆਦਾ ਪਸੰਦ ਕਰਦੇ ਆ ਬਾਈ। ਇੱਥੇ ਕੋਈ ਤੀਰ ਜਿਹਾ ਲਿਖ ਕੇ ਲਾਇਆ ਬਈ ਇੱਧਰ ਹੈ ਜਿਹੜਾ ਮਿਊਜ਼ੀਅਮ ਹੈ ਤੇ ਇੱਧਰ ਕੁਝ ਹੋਰ ਹੈ, ਪਤਾ ਨਹੀਂ ਕੀ ਲਿਖਿਆ, ਇਸ ਗਲੇਸੀਆ ਸ਼ਾਂਤ ਕੁਝ ਕਰਕੇ ਹੈ। ਆਪਾਂ ਹੁਣ ਜਾਵਾਂਗੇ ਇਸ ਸਾਈਡ, ਮਿਊਜ਼ੀਅਮ ਵਾਲੇ ਪਾਸੇ ਬਾਅਦ ਚ ਆਵਾਂਗੇ। ਆ ਇੱਥੋਂ ਬਾਈ ਕਿਹੋ ਜਿਹਾ ਸੋਹਣਾ ਵਿਊ ਦਿਸਦਾ ਨਾ, ਨਜ਼ਾਰਾ ਹੀ ਵੱਖਰਾ ਹੈ ਬਾਈ। ਥੱਲੇ ਬਾਈ ਇੱਥੋਂ ਹੈ ਨਾ ਜਿਹੜਾ ਵਿਊ ਪੂਰਾ ਖਤਰਨਾਕ ਆ ਰਿਹਾ ਬੀਚ ਦਾ। ਪਾਣੀ ਬਿਲਕੁਲ ਸ਼ਾਂਤ ਹੈ, ਹਵਾ ਨਹੀਂ ਚੱਲ ਰਹੀ ਇੰਨੀ ਅੱਜ, ਨਹੀਂ ਤਾਂ ਇੱਥੇ ਮੋਸਟਲੀ ਹਵਾ ਚੱਲਦੀ ਹੁੰਦੀ ਹੈ। ਪਾਣੀ ਬਿਲਕੁਲ ਸ਼ਾਂਤ ਹੈ, ਲੋਕ ਮੌਜ ਨਾਲ ਧੁੱਪ ਦਾ ਆਨੰਦ ਹੈ ਜਿਹੜਾ ਵਧੀਆ ਤਰੀਕੇ ਨਾਲ ਲੈ ਰਹੇ ਆ। ਇੱਕ ਬੋਰਡ ਦੇਖਿਆ ਮੈਂ, ਇਹਨੂੰ ਪੜ੍ਹਿਆ ਟਰਾਂਸਲੇਟ ਕਰਕੇ, ਉੱਨੀ ਸੌ ਛਿਆਹਠ ਦੇ ਵਿੱਚ ਇਹਨਾਂ ਦੀ ਕੋਈ ਜੰਗ ਲੱਗੀ ਸੀ, ਲੜਾਈ ਲੱਗੀ ਸੀ ਕਿਸੇ ਨਾਲ ਨਾ, ਤੇ ਉਸ ਟਾਈਮ ਇਹ ਤੋਪਾਂ ਜਿਹੜੀਆਂ ਬਣਾਈਆਂ ਗਈਆਂ ਸੀ। ਇਹ ਤੋਪ ਹੈ ਜਿਹੜੀ ਢਾਈ ਟਨ ਦਾ ਇਹਦੇ ਇਹਦਾ ਵਜਨ ਹੈ ਤੋਪ ਦਾ, ਤੇ ਗਿਆਰਾਂ ਕਿਲੋ ਅੱਠ ਸੌ ਗ੍ਰਾਮ ਦਾ ਇਹਦੇ ਵਿੱਚ ਗੋਲਾ ਪੈਂਦਾ ਸੀਗਾ, ਤੇ ਚਾਰ ਸੌ ਮੀਟਰ ਦੀ ਦੂਰੀ ਤੱਕ ਇਹ ਗੋਲੇ ਨੂੰ ਸੁੱਟਦੀ ਹੁੰਦੀ ਸੀ। ਜਦੋਂ ਲੋਕ ਸਮੁੰਦਰੀ ਆਉਂਦੇ ਸੀ ਨਾ, ਲੁਟੇਰੇ ਜਾਂ ਲੋਕ ਲੜਨ ਵਾਸਤੇ ਆਉਂਦੇ ਸੀਗੇ, ਉਦੋਂ ਇਹ ਤੋਪ ਦਾ ਜਿਹੜਾ ਯੂਜ਼ ਹੁੰਦਾ ਸੀ। ਦੋ ਤੋਪਾਂ ਨੇ, ਇੱਕ ਉੱਧਰ ਪਈ ਹੈ ਤੇ ਇੱਕ ਇੱਧਰ ਹੈ, ਤੇ ਬਹੁਤ ਵਜਨਦਾਰ ਤੋਪ ਹੈ ਬਾਈ, ਤਕੜਾ ਲੋਹਾ ਹੈ ਕਿ ਇਹ ਸਮੁੰਦਰ ਚੋਂ ਨਿਕਲੀ ਹੋਈ ਹੈ। ਕਹਿੰਦੇ ਵੀ ਪੁਰਾਣੇ ਸਮਿਆਂ 'ਚ ਸਮੁੰਦਰ 'ਚ ਹੀ ਸਿੱਟੀ ਹੋਈ ਸੀ, ਉਹ 'ਚੋਂ ਨਿਕਲੀ ਹੋਈ ਹੈ ਵਾਪਸ ਇਹ। ਇੱਕ ਇੱਧਰ ਇਹ ਪਈ ਹੈ, ਲੋਕ ਇਹਦੇ ਨਾਲ ਫੋਟੋਆਂ ਖਿਚਾਈ ਜਾਂਦੇ ਆ। ਪਿਓਰ ਲੋਹਾ ਹੈ ਬਾਈ, ਢਾਈ ਟਨ ਦੀ ਤੋਪ ਹੈ, ਗਿਆਰਾਂ ਕਿਲੋ ਦਾ ਇਹ 'ਚ ਗੋਲਾ ਪੈਂਦਾ। ਜਦੋਂ ਲੜਾਈਆਂ ਹੁੰਦੀਆਂ ਸੀਗੀਆਂ ਉਦੋਂ ਇਹ ਯੂਜ਼ ਕੀਤੀ ਜਾਂਦੀ ਸੀਗੀ ਸਪੇਨ ਸਰਕਾਰ ਵੱਲੋਂ। ਇਹ ਤੇ ਬਾਈ ਇਹਦੇ ਬਾਰੇ ਲਿਖਿਆ ਵੀ ਹੋਇਆ, ਕਹਿੰਦੇ ਵੀ ਇਹ ਰਿਕਵਰ ਕੀਤੀ ਗਈ ਸੀਗੀ ਇਹ ਸੋਲ੍ਹਵੀਂ ਸਦੀ ਦੇ ਵਿੱਚ ਪਾਣੀ ਦੇ ਵਿੱਚੋਂ ਅਗਸਤ ਉੱਨੀ ਸੌ ਛਿਆਹਠ ਦੇ ਵਿੱਚ ਪਾਣੀ ਚੋਂ ਮਿਲੀ ਸੀਗੀ ਇਹ। ਕਹਿੰਦੇ ਜੀ ਤੋਪ ਹੈ ਜਿਹੜੀ ਢਾਈ ਟਨ ਦੀ ਤੋਪ ਇਹਨਾਂ ਨੂੰ ਪਾਣੀ ਚੋਂ ਮਿਲੀ ਸੀ, ਜਦੋਂ ਲੜਾਈਆਂ ਕਰਦੇ ਸੀ ਉਦੋਂ ਯੂਜ਼ ਕਰਦੇ ਹੁੰਦੇ ਸੀ ਇਹ ਤੋਪ ਨੂੰ। ਬਹੁਤ ਹੀ ਜ਼ਿਆਦਾ ਟੂਰਿਸਟ ਹੈ ਜਿਹੜਾ ਦੇਖਣ ਵਾਸਤੇ ਆਇਆ ਹੋਇਆ ਵੀ ਇੱਥੋਂ ਵੀ ਕਿਹੋ ਜਿਹਾ ਵਿਊ ਦਿਖਦਾ। ਦੇਖਿਓ ਆ ਥੱਲੇ ਐਡੀ ਕੁ ਵੱਡੀ ਖਾਈ ਹੈ ਬਾਈ, ਜੇ ਕੋਈ ਡਿੱਗ ਜੇ ਮੁੜ ਕੇ ਬਚਣਾ ਨਹੀਂ ਮੇਰੇ ਖਿਆਲ ਨਾਲ, ਇੰਨਾ ਡੂੰਘਾ। ਇੱਥੋਂ ਛਾਲ ਮਾਰੋ ਖਤਮ ਹੈ ਬੰਦੇ ਦੀ ਕਹਾਣੀ ਬਾਈ। ਇੱਥੇ ਇੱਕ ਹਵਾ ਮਹਿਲ ਦੇਖਣ ਨੂੰ ਮਿਲਿਆ, ਇਹ ਚੋਂ ਹਵਾ ਨਾ ਸ਼ੂ ਸ਼ੂ ਕਰਦੀ ਲੰਘਦੀ ਹੈ ਬਾਈ। ਹਵਾ ਮਹਿਲ ਹੈ ਇੱਕ ਤਰ੍ਹਾਂ ਦਾ, ਇਹ ਬਹੁਤ ਵੱਡਾ ਪੁਰਾਣਾ ਕਿਲ੍ਹਾ, ਪੂਰਾ ਤਗੜਾ ਪੁਰਾਣਾ। ਇਹ ਤੇ ਬਾਈ ਉਹ ਸਾਹਮਣੇ ਨਾ ਪਹਾੜੀ ਪਹਾੜ ਦਿਸਦੇ ਆ, ਮੰਨ ਲੈ ਬਈ ਥੱਲੇ ਬੀਚ ਹੈ, ਜੇ ਬੰਦਾ ਇੱਕ ਵਾਰੀ ਥੱਲੇ ਗਿਆ ਨਾ ਖਤਮ ਹੈ ਕਹਾਣੀ। ਤੇ ਆਪਾਂ ਹੁਣ ਦੇਖਦੇ ਇਹਨੂੰ ਕੋਲੋਂ ਕਿਹੋ ਜਿਹਾ ਸੀਨ ਆ ਰਿਹਾ, ਕਿਹੋ ਜਿਹਾ ਲੋਕੇਸ਼ਨ ਸੇ ਫੀਲ ਹੋ ਰਹੀ ਹੈ ਆਪਾਂ ਨੂੰ। ਗੋਰੀਆਂ ਵੀ ਦੇਖਣ ਆਈਆਂ ਹੋਈਆਂ ਬਾਈ। ਓਏ ਹੋਏ ਹੋਏ, ਥੱਕ ਗਿਆ ਬਾਈ ਉੱਤੇ ਤੱਕ ਆਉਂਦੇ ਹੋਏ। ਅੱਜ ਪਾਣੀ ਬਿਲਕੁਲ ਸ਼ਾਂਤ ਹੈ, ਬਹੁਤ ਹੀ ਬਹੁਤ ਪਾਣੀ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ ਉੱਥੇ ਤੱਕ ਪਾਣੀ ਪਾਣੀ ਹੈ ਮਿੱਤਰੋ। ਉਹ ਸਾਹਮਣੇ ਕਿਸ਼ਤੀ ਵੀ ਤੈਰ ਰਹੀ ਹੈ ਇਹਦੇ ਵਿੱਚ, ਦਿਖ ਰਹੀ ਹੋਵੇ ਤੁਹਾਨੂੰ, ਮੈਨੂੰ ਦਿਖ ਰਹੀ ਹੈ ਪਰ ਉਹ ਦੂਰ ਹੈ, ਸ਼ਾਇਦ ਕੈਮਰੇ 'ਚ ਨਾ ਦਿਖ ਰਹੀ ਹੋਵੇ। ਆਹ ਸਮਥਿੰਗ ਇੱਥੇ ਜੀ ਦਿਖ ਰਹੀ ਹੈ, ਦੇਖਿਓ। ਜਿਹੜੀ ਆਪਾਂ ਟ੍ਰੇਨ ਜੀ ਤੇ ਬੱਸ ਵੈਨਿਟੀ ਜੀ ਦਾ ਥੱਲੇ ਦੇਖੀ ਸੀਗੀ, ਉਹੀ ਵੈਨਿਟੀ ਹੁਣ ਉੱਤੇ ਆ ਰਹੀ ਹੈ, ਪਹਾੜ ਤੇ ਜਾਊਗੀ ਉੱਤੇ, ਪਹਾੜ ਤੇ ਬਿਲਕੁਲ ਲਾਸਟ ਤੇ। ਆਹ ਲੋਕ ਬੈਠੇ ਨੇ ਇਹਦੇ ਵਿੱਚ ਟਰੈਵਲ ਕਰ ਰਹੇ ਨੇ। ਕਿੰਨੀ ਸੋਹਣੀ ਵੈਨਿਟੀ ਆ ਬਾਈ, ਮੈਂ ਵੀ ਦਿਲ ਤਾਂ ਕਰਦਾ ਬਹਿ ਜਾ, ਪਰ ਮੈਂ ਹੋਰ ਚੀਜ਼ਾਂ ਵੀ ਕਵਰ ਕਰਨੀ ਹੈ। ਲੋਕ ਮਜ਼ੇ ਨਾਲ ਇਹਦੇ ਵਿੱਚ ਬੈਠ ਰਹੇ ਆ ਬਾਈ, ਬੈਠ ਕੇ ਆਪਣਾ ਵਿਊ ਆ ਜਿਹੜਾ ਇੰਜੋਏ ਕਰਦੇ ਆ। ਅੰਦਰਲੀ ਗਹਿਰਾਈ ਤੱਕ ਦੇਖ ਸਕਦੇ ਹੋ, ਦੂਰ ਤੱਕ ਬਾਈ, ਜਿੱਥੇ ਤੱਕ ਤੁਸੀਂ ਦੇਖਣਾ ਚਾਹੁੰਦੇ ਹੋਵੋ। ਆ ਦੁਰਬੀਨ ਜੀ ਵੀ ਇੱਥੇ ਲਾਈ ਹੈ ਇੱਕ ਹੋਰ, ਕਈ ਥਾਵਾਂ ਤੇ ਲੱਗੀ ਹੈ ਇਹ ਦੁਰਬੀਨ। ਇੱਥੋਂ ਬਾਈ ਕਿੰਨਾ ਸੋਹਣਾ ਲੱਗਦਾ ਬਾਈ, ਪਹਾੜੀ ਜਿਹਾ ਏਰੀਆ ਨਾ ਇਹ, ਥੱਲੇ ਪਾਣੀ ਪਾਣੀ, ਨੀਲਾ ਪਾਣੀ ਹੈ ਬਾਈ, ਬਿਲਕੁਲ ਨੀਲਾ ਪਾਣੀ, ਚਾਹੇ ਵਿੱਚ ਦੀ ਕੁਝ ਵੀ ਦੇਖ ਲਓ, ਸਾਰਾ ਕੁਝ ਥੱਲੇ ਵਾਲਾ ਵੀ ਦਿਸਦਾ ਬਾਈ ਪਾਣੀ ਦੇ ਵਿੱਚੋਂ ਦੀ। ਹਾਂ ਬਾਈ, ਟ੍ਰੇਨ ਨੇ ਵੈਨ ਨੇ ਬੰਦੇ ਲਾਤੇ ਆ ਸਾਰੇ, ਤੇ ਸਾਰੇ ਬੰਦੇ ਇੱਥੇ ਤੱਕ ਆਏ, ਲਾਸਟ ਏਰੀਆ ਅੱਗੇ ਬਸ ਇਹ ਲਾਸਟ ਏਰੀਆ ਉੱਤੇ ਤੱਕ ਚੋਟੀ ਦਾ। ਉੱਤੇ ਜਿਹੜੀ ਲੱਗੀ ਹੋਈ ਲਾਲਟੈਨ ਹੈ, ਇਹ ਰਾਤ ਨੂੰ ਇਹਨਾਂ ਦੀ ਜਗਦੀ ਹੈ, ਪੂਰੇ ਪਿੰਡ ਨੂੰ ਦਿਸਦੀ ਹੈ, ਨੇੜੇ ਤੇੜੇ ਪਿੰਡਾਂ 'ਚ ਦਿਸਦੀ ਹੈ ਇਹ। ਅੱਜ ਜਿਹੜੀ ਨਾ ਲਾਲਟੈਨ ਜੀ ਆਪਾਂ ਦੇਖ ਰਹੇ ਹਾਂ, ਉੱਨੀ ਸੌ ਉੱਨੀ ਦੇ ਵਿੱਚ ਜਿਹੜੀ ਰੈਡੀ ਹੋਈ ਸੀਗੀ, ਇਹਨਾਂ ਨੇ ਉੱਨੀ ਸੌ ਉੱਨੀ ਦੇ ਵਿੱਚ ਇਹਦੀ ਖੋਜ ਕੀਤੀ ਹੈ। ਤੇ ਹੁਣ ਆਪਾਂ ਇਹਨੂੰ ਅੰਦਰ ਜਾ ਕੇ ਦੇਖਾਂਗੇ। ਤੇ ਇੱਥੇ ਬਈ ਪੱਥਰ ਜਿਹਾ ਪਾਇਆ, ਦੇਖੋ ਕਿਵੇਂ ਪੈਰਾਂ 'ਚ ਲੱਗਦਾ, ਬੰਦੇ ਦਾ ਪਤਾ ਲੱਗਦਾ ਵੀ ਆ ਗਿਆ ਕੋਈ। ਇਹ ਇਹਦੀ ਦਿੱਖ ਹੈ, ਇਹੋ ਜਿਹੀ ਹੈ ਇਹ, ਇਹੋ ਜਿਹੀ ਇਹ ਲਾਲਟੈਨ ਨਾ ਰਾਤ ਨੂੰ ਜਗਦੀ ਹੈ ਪੂਰੀ ਦੀ ਪੂਰੀ। ਇੱਕ ਤਰ੍ਹਾਂ ਦਾ ਕੀ ਕਹਿ ਸਕਦੇ ਹਾਂ ਇਹਨੂੰ ਆਪਣੇ ਪੰਜਾਬੀ 'ਚ ਕੀ ਕਹਿ ਸਕਦੇ ਹਾਂ, ਪਰ ਇਹ ਤੇ ਲਿਖਿਆ ਇਹਨਾਂ ਨੇ ਫਾਰ ਦੇ ਤੋਸਾ, ਫਾਰ ਦੇ ਪਤਾ ਨਹੀਂ ਕੀ ਹੁੰਦਾ, ਤੇ ਤੋਸਾ ਇਹ ਪਿੰਡ ਦਾ ਨਾਮ ਹੈ। ਲੋਕ ਦੂਰੋਂ ਦੂਰੋਂ ਦੇਖਣ ਨੂੰ ਆਏ ਹੋਏ ਆ ਇਹਨੂੰ, ਸਾਰੇ ਲੋਕ ਦੇਖਣ ਵਾਸਤੇ ਜਾ ਰਹੇ ਆ, ਕੋਈ ਆ ਰਿਹਾ। ਉਹ ਪਾਣੀ ਦੇ ਵਿੱਚ ਜਿਹੜੀ ਕਿਸ਼ਤੀ ਆ ਰਹੀ ਹੈ, ਕਿ ਤੁਹਾਨੂੰ ਵੀ ਦਿਸ ਰਹੀ ਹੈ ਬਾਈ? ਮੈਨੂੰ ਚੰਗੀ ਤਰ੍ਹਾਂ ਦਿਸ ਰਹੀ ਹੈ ਕੈਮਰੇ 'ਚ, ਤੁਹਾਨੂੰ ਵੀ ਦਿਸ ਰਹੀ ਹੋਊਗੀ। ਕਿੰਨੀ ਪੂਰੀ ਸਪੀਡ ਤੇ ਆ ਬਾਈ, ਉਹ ਗੋਲੀ ਵਾਂਗੂ ਆਉਂਦੀ ਹੈ, ਕਿਉਂਕਿ ਇੱਥੇ ਕਿਹੜਾ ਕੋਈ ਟ੍ਰੈਫਿਕ ਹੈ ਵੀ ਕਿਸੇ ਨੇ ਰੋਕਣਾ। ਅਗਲੇ ਨੇ ਫਸਟ ਲਾਸਟ ਗੇਅਰ ਪਾਇਆ ਹੋਇਆ ਜਮਾਂ ਖਿੱਚਵਾਂ ਜਿਹੜਾ ਵੀ ਹੁੰਦਾ ਨਾ, ਸੱਤਵਾਂ ਅੱਠਵਾਂ ਠੋਕ ਕੇ ਭਜਾਈ ਹੋਈ ਹੈ।
ਉਹ ਪਹੁੰਚ ਗਈ ਆ ਬਾਈ ਉਹ ਕਿਸ਼ਤੀ ਜਿਹੜੀ ਚੱਲ ਰਹੀ ਸੀ ਨਾ, ਉਹ ਕਿੱਥੇ ਪਹੁੰਚ ਗਈ ਆ ਬਾਈ। ਪਾਣੀ ਪਾਣੀ ਹੋਵੇ ਜਿੱਥੇ ਤੱਕ ਨਿਗਾਹ ਜਾਂਦੀ ਹੈ ਮਿੱਤਰੋ। ਤੁਹਾਨੂੰ ਘਰੇ ਬੈਠਿਆਂ ਨੂੰ ਯਾਰ ਸਪੇਨ ਦੇ ਨਜ਼ਾਰੇ ਹੋ ਰਹੇ ਨੇ, ਸਪੇਨ ਦੇ ਸਮੁੰਦਰ ਦਿਖ ਰਹੇ ਨੇ, ਸਪੇਨ ਦੀਆਂ ਗਲੀਆਂ ਦਿਖ ਰਹੀਆਂ ਨੇ, ਕੀ ਚਾਹੀਦਾ ਹੈ? ਸਬਸਕ੍ਰਾਈਬ ਕਰ ਦਿਆ ਕਰੋ ਬਿਨਾਂ ਕਹੇ ਭਾਈ। ਮਿਊਜ਼ਿਕ ਦੇਖਿਆ ਮੈਂ ਚੱਲਦਾ ਨਾ, ਇਹ ਬੰਦਾ ਮਿਊਜ਼ਿਕ ਚਲਾਉਂਦਾ, ਗਾਣੇ ਗਾਉਂਦਾ ਇੱਥੇ, ਸੋਹਣਾ ਬਹੁਤ ਲੱਗਦਾ ਬਾਈ ਗਾਉਂਦਾ। ਇਹਦਾ ਵੀ ਇੱਕ ਕਿੱਤਾ ਹੈ ਆਪਣੇ ਕਿੱਤੇ ਦੇ ਹਿਸਾਬ ਨਾਲ। YouTube channel ਵੀ ਹੈ ਬਾਈ ਦਾ, ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ। ਤੇ ਇੱਥੇ ਬੈਠਦਾ ਇਸੇ ਪਿੰਡ ਦਾ ਬੰਦਾ ਲੱਗਦਾ ਮੈਨੂੰ। ਤੇ ਆਹ ਉਹ ਜਗ੍ਹਾ ਹੈ ਬਾਈ ਜਿੱਥੇ ਲਾਲਟੈਨ ਜੀ ਨਹੀਂ ਲੱਗੀ ਹੋਈ ਸੀਗੀ, ਮੈਂ ਤੁਹਾਨੂੰ ਦਿਖਾਇਆ ਸੀ ਵੀ ਲਾਲਟੈਨ ਲੱਗੀ ਹੋਈ ਹੈ। ਆਹ ਉਹ ਜਗ੍ਹਾ ਹੈਗੀ, ਪਰ ਅੰਦਰ ਮੇਰੇ ਖਿਆਲ ਨਾਲ ਜਾਣ ਦੀ ਹੋਊਗੀ ਨਹੀਂ, ਜੇ ਦੇਖਦਾ ਜੇ ਕੋਈ ਜਗ੍ਹਾ ਬਣੀ ਜਾਣ ਦੀ। ਇਹਨਾਂ ਦੀ ਐਂਟਰੀ ਫੀਸ ਹੈ ਤਿੰਨ ਯੂਰੋ, ਡੇਢ ਯੂਰੋ ਸਮਥਿੰਗ ਕੁਛ, ਪਰ ਇਹਨਾਂ ਨੇ ਪਟਾ ਜਿਹਾ ਲਾਇਆ, ਹੁਣ ਅੰਦਰ ਐਂਟਰ ਨਹੀਂ। ਇਹੋ ਜਿਹੀ ਚੀਜ਼ ਹੈ ਬਾਈ, ਆ ਜਿਹੜੀ ਚੀਜ਼ ਦਿਖ ਨਹੀਂ ਰਹੀ ਹੈ ਤੁਹਾਨੂੰ, ਇਹ ਚੀਜ਼ ਹੈ ਇੱਥੇ ਅੰਦਰ ਉੱਪਰ ਅੱਗੇ ਜਾ ਕੇ ਆ ਸਾਰੀ ਸਾਰੀ ਉੱਪਰ ਤੱਕ ਲੋਕ ਬਹੁਤ ਆਏ ਹੋਏ ਆ ਟੂਰਿਸਟ ਘੁੰਮਣ।
Caure dins d'aquest forat del que no puc escapar.
ਬਾਈ ਇੱਥੇ ਬੈਠ ਕੇ ਰੋਟੀ ਖਾਣ ਦਾ ਜਿਹੜਾ ਨਜ਼ਾਰਾ ਕੁਝ ਹੋਰ ਹੋਊਗਾ, ਨਾਲ ਨਾਲ ਬੰਦਾ ਰੋਟੀ ਖਾਈ ਜਾਵੇ ਤੇ ਨਾਲ ਨਾਲ ਆਪਣਾ ਬੀਚ ਦਾ ਨਜ਼ਾਰਾ ਜਿਹੜਾ ਉਹ ਲਈ ਜਾਵੇ। ਕਿੰਨਾ ਸੋਹਣਾ ਵਿਊ ਆਉਂਦਾ ਬਾਈ, ਇੱਧਰ ਤਾਂ ਬੰਦਾ ਬੀਚ ਦੇਖ ਰਿਹਾ ਤੇ ਇੱਧਰ ਬੰਦਾ ਰੋਟੀ ਖਾ ਰਿਹਾ, ਨਾਲ ਹੀ ਬਾਈ ਮਿਊਜ਼ਿਕ ਵੱਜਿਆ ਹੋਇਆ ਮਿਲਦਾ ਤੁਹਾਨੂੰ, ਮਿਊਜ਼ਿਕ ਵੀ ਚੱਲ ਰਿਹਾ ਮਜ਼ੇ ਨਾਲ, ਮਿਊਜ਼ਿਕ ਵੀ ਸੁਣੋ। ਲੋਕ ਫੋਟੋਆਂ ਖਿੱਚਦੇ ਪਏ ਇਹਨਾਂ ਦੀਆਂ ਵਿਚਾਰਿਆਂ ਦੀਆਂ ਕਿ ਬਈ ਫੇਮਸ ਹੋ ਜਾਣਾ। ਇਹਦਾ YouTube channel ਹੈ ਬਾਈ, ਸਾਰੇ ਸਬਸਕ੍ਰਾਈਬ ਵੀ ਕਰ ਲਿਓ ਬਾਈ ਦਾ, ਗਾਉਂਦਾ ਬੜਾ ਸੋਹਣਾ ਹੈ। ਦੁਬਾਰਾ ਬੰਦੇ ਭਰ ਭੁਰ ਕੇ ਜਿੰਨੇ ਕੁ ਬੰਦੇ ਆਏ ਠੀਕ ਹੈ, ਇਹਨਾਂ ਦਾ ਟਾਈਮ ਹੁੰਦਾ ਵੀ ਇੰਨਾ ਟਾਈਮ ਇੱਥੇ ਖੜਨੀ ਹੈ, ਉਸ ਤੋਂ ਬਾਅਦ ਇਹ ਹੁਣ ਫੁਰਰ ਹੋ ਕੇ ਜਾਊਗਾ, ਪੂਰੇ ਪਿੰਡ ਦਾ ਗੇੜਾ ਮਾਰੂਗਾ ਬਾਈ। ਇਹਦਾ ਨਾਮ ਹੈ ਬਾਈ, ਆਹ ਦੇਖੋ ਲਿਖਿਆ ਫਾਰ ਦੇ ਤੋਸਾ, ਇਹੋ ਜਿਹਾ ਇਹਦਾ ਨਾਮ ਹੈ ਬਾਈ, ਪਤਾ ਨਹੀਂ ਫਾਰ ਕਹਿੰਦੇ ਕਿਹਨੂੰ ਨੇ, ਸਪਾਨਿਸ਼ ਦਾ ਸ਼ਬਦ ਹੈ। ਤੇ ਇੱਥੋਂ ਸਾਹਮਣੇ ਬੀਚ ਦਿਸਦੀ ਹੈ, ਉਹ ਸਾਹਮਣੇ ਬੀਚ ਦਾ ਵਿਊ ਹੈ ਜਿਹੜਾ ਐਨ ਬਿਲਕੁਲ ਹੈ ਜਿਹੜਾ ਕਲੀਅਰ ਦਿਸਦਾ ਇੱਥੋਂ। ਆ ਕੁਛ ਲਾਇਆ ਹਨ ਲੋਹੇ ਦਾ ਕੁਛ, ਕੋਈ ਨਿਕਲੀ ਹੋਊਗੀ ਨਾ ਪਾਣੀ ਚੋਂ ਇਹਨਾਂ ਦੀ ਇਤਿਹਾਸਿਕ ਚੀਜ਼। ਆ ਸਾਹਮਣੇ ਬੀਚ ਹੈ ਜਿਹੜੀ ਸਾਰੀ ਸਾਹਮਣੇ ਬੀਚ ਦਿਸਦੀ ਪਈ ਹੈ। ਆ ਉੱਥੋਂ ਦੀ ਆਪਾਂ ਆਏ ਸੀਗੇ, ਉਹ ਏਰੀਆ ਨਹੀਂ ਇਹ ਆ ਦਿਸਦਾ ਤੁਹਾਨੂੰ, ਇੱਥੋਂ ਦੀ ਆਪਾਂ ਘੁੰਮ ਘੁਮਾ ਕੇ ਉੱਤੇ ਆਏ ਆ। ਇੱਥੇ ਵੀ ਨਾ ਛੋਟੀ ਛੋਟੀਆਂ ਗਲੀਆਂ ਜਿਹੀਆਂ ਜਿਵੇਂ ਹਿਮਾਚਲ 'ਚ ਬਣੀਆਂ ਹੁੰਦੀਆਂ ਨਾ, ਉਵੇਂ ਦੀ ਬਣੀਆਂ। ਦੇਖੋ ਛੋਟੀ ਛੋਟੀਆਂ ਗਲੀਆਂ ਜਿਹੀਆਂ, ਪਹਾੜੀ ਪੱਥਰ, ਪੱਥਰ ਹੀ ਪੱਥਰ ਨੇ, ਜਿਵੇਂ ਹਿਮਾਚਲ 'ਚ ਆਪਣੇ ਬਣਾਏ ਹੁੰਦੇ ਨੇ ਨਾ, ਉਸੇ ਤਰ੍ਹਾਂ ਪਗਡੰਡੀਆਂ ਜਿਹੀਆਂ ਬਣੀਆਂ ਹੋਈਆਂ ਨੇ। ਤੇ ਬਾਈ ਵਿਊ ਜਿੰਨਾ ਕੁ ਕਹਿ ਸਕੀਏ ਉਨਾ ਕੁ ਇੰਜੋਏ ਵਾਲਾ ਵਿਊ ਹੈ ਬਾਈ, ਫੁੱਲ ਇੰਜੋਏ ਕਰ ਸਕਦੇ ਆ ਇੱਥੇ ਬਹਿ ਕੇ, ਰਿਲੈਕਸ ਫੀਲ ਹੁੰਦਾ ਬੈਠ ਕੇ ਨਾ।
ਬਾਈ ਇਹ ਉਹ- ਉਹੀ ਹਵਾ ਮਹਿਲ ਹੈ ਜਿੱਥੋਂ ਦੀ ਆਪਾਂ ਆਏ ਆ। ਇਹ ਹਵਾ ਮਹਿਲ ਹੈ ਜਿਹੜਾ ਦਿਖ ਰਿਹਾ ਤੁਹਾਨੂੰ। ਇੱਥੋਂ ਕਿੰਨਾ ਸੋਹਣਾ ਪਿਆਰਾ ਜਿਹਾ ਲੱਗਦਾ, ਚਿੱਟਾ ਚਿੱਟਾ ਲੱਗ ਤੋਂ। ਆ ਪੂਰਾ ਪਿੰਡ ਹੈ ਬਾਈ, ਪੂਰਾ ਪਿੰਡ ਦੇਖੋ ਪਹਾੜ ਦੇ ਥੱਲੇ ਵਸਿਆ ਹੋਇਆ, ਪਹਾੜ ਦੇ ਨਾਲ ਨਾਲ। ਤੇ ਆ ਬੀਚ ਦਾ ਕਿਨਾਰਾ ਹੈ ਸਾਰਾ, ਬੀਚ ਦੇ ਕਿਨਾਰੇ ਤੇ ਪੂਰਾ ਪਿੰਡ ਹੈ ਜਿਹੜਾ ਵਸਿਆ ਹੋਇਆ। ਘੁੰਮਦੇ ਘੁਮਾਉਂਦੇ ਆਪਾਂ ਫੇਰ ਉਸੇ ਪਾਸੇ ਆ ਗਏ ਆ, ਥੱਲੇ ਵੱਲ ਨੂੰ ਜਾ ਰਹੇ ਆ ਹੁਣ। ਤੇ ਇੱਥੋਂ ਬਾਈ ਮੈਂ ਕਹਿਣਾ ਇੰਜੋਏ ਵਾਲਾ ਵਿਊ ਆ, ਫੁੱਲ ਇੰਜੋਏ ਕਰ ਸਕਦੇ ਤੁਸੀਂ ਨਾ। ਆਪਦੇ ਫਰੈਂਡ ਨਾਲ ਆਓ, ਗਰੁੱਪ ਨਾਲ ਆਓ, ਦੋਸਤਾਂ ਨਾਲ ਆਓ ਨਾ, ਇੰਜੋਏ ਕਰਨ ਦਾ ਬੜਾ ਸੋਹਣਾ ਏਰੀਆ ਇਹ। ਇੰਜੋਏ ਇੱਥੇ ਬੜਾ ਖੁੱਲ੍ਹ ਕੇ ਕਰਿਆ ਜਾ ਸਕਦਾ। ਗਰਲਫ੍ਰੈਂਡ ਨਾਲ ਆਓ ਤਾਂ ਵੀ। ਤੇ ਉਹ ਦੇਖੋ ਗਰਲਫ੍ਰੈਂਡ ਵਾਲਾ ਤਾਂ ਵਿਊ ਮੈਂ ਤੁਹਾਨੂੰ ਦਿਖਾਈ ਦਿੰਦਾ। ਆ ਮੁੰਡਾ ਕਿਵੇਂ ਜੱਫੀ ਪਾਈ ਖੜਾ, ਇੰਡੀਅਨ ਲੱਗਦਾ ਵੈਸੇ ਮੈਨੂੰ ਬਾਈ, ਐਨ ਨਜ਼ਾਰੇ ਲੈ ਰਿਹਾ ਆ ਬਾਈ। ਜਿਹੜਾ ਹਵਾ ਮਹਿਲ ਦੂਰੋਂ ਦਿਸਦਾ ਸੀ ਨਾ, ਉਹਦੇ ਅੰਦਰ ਆ ਗਏ ਆਪਾਂ। ਇਹੋ ਜਿਹਾ ਦਿਸਦਾ ਹੈ। ਤੇ ਇਹ ਤੇ ਬਾਈ ਆਹ ਚੀਜ਼ ਬਣੀ ਹੋਈ ਹੈ, ਕੁਛ ਪਤਾ ਨਹੀਂ ਕੀ ਹੈ। ਬੜਾ ਤਗੜੀ ਬਿਲਡਿੰਗ ਜੀ ਬਣਾਈ ਹੋਈ ਹੈ ਨਾ, ਪੱਥਰ ਹੀ ਪੱਥਰ ਹੈ ਬਾਈ, ਸਾਰਾ ਪੱਥਰ ਹੈ, ਜਿਵੇਂ ਕਿ ਸਮੁੰਦਰੀ ਪੱਥਰ ਹੋਵੇ ਕੁਛ ਨਾ, ਭਿਆਨਕ ਜਿਹਾ ਹੁੰਦਾ, ਤਗੜਾ ਜਿਹਾ ਕੰਮ ਉਹ ਪੱਥਰ। ਤੇ ਇੱਥੇ ਲੋਕ ਫੋਟੋਆਂ ਬਹੁਤ ਖਿੱਚਦੇ ਆ, ਇੱਥੇ ਖੜ ਕੇ ਫੋਟੋ ਖਿਚਾਉਂਦੇ ਆ ਬਾਈ। ਪਿੱਛੇ ਵਾਲਾ ਵਿਊ ਆ ਜਿਹੜਾ ਬੜਾ ਸੋਹਣਾ ਆ ਸਕੇ। ਇੱਥੇ ਕੁੜੀਆਂ ਬਹੁਤ ਫੋਟੋ ਖਿਚਾਉਂਦੀਆਂ, ਮੈਂ ਦੇਖ ਰਿਹਾ ਸੀਗਾ। ਇੱਥੋਂ ਸਾਰੀ ਬੀਚ ਹੈ ਜਿਹੜੀ ਪ੍ਰੋਪਰ ਦਿਸਦੀ ਹੈ ਵੀ। ਬਈ ਇਹ ਸਾਈਕਲ ਲੈ ਲੈ ਕੇ ਉੱਤੇ ਤੱਕ ਆਇਆ ਪਹਾੜਾਂ ਤੇ, ਦੇਖ ਲੈ ਸਾਈਕਲ ਲੈ ਕੇ। ਸਾਡੇ ਵਾਲੇ ਕਹਿੰਦੇ ਨਾ ਜੀ ਮੋਟਰਸਾਈਕਲ ਲੈ ਕੇ ਜਾਵਾਂਗੇ, ਸਾਈਕਲ ਸੂਕਲ ਤੇ ਨਹੀਂ ਜਾ ਜਾਣਾ। ਇਹ ਸਾਈਕਲ ਲੈ ਕੇ ਘੁੰਮਣ ਦਾ ਘੁੰਮਣਾ ਜ਼ਿਆਦਾ ਪਸੰਦ ਕਰਦੇ ਆ। ਤੋਪਾਂ ਵਾਲੇ ਏਰੀਏ 'ਚ ਫੇਰ ਆ ਗਏ ਆਪਾਂ ਘੁੰਮ ਕੇ ਨਾ, ਜਿੱਧਰ ਤੋਪਾਂ ਖੜੀਆਂ। ਆਪਾਂ ਹੁਣ ਜਾਵਾਂਗੇ ਉੱਧਰ, ਉਹ ਕਿਲੇ ਤੇ ਜਾਵਾਂਗੇ। ਕਿਲੇ ਵਾਲੇ ਪਾਸੇ ਦੇਖਦੇ ਆ ਕੀ ਹੈ। ਮੇਰੇ ਖਿਆਲ ਨਾਲ ਉਹ ਤਾਂ ਗੇਟ ਬੰਦ ਹੈ, ਅੰਦਰ ਨਹੀਂ ਜਾ ਸਕਦੇ ਆਪਾਂ ਕਿਲੇ ਦੇ, ਪਰ ਫਿਰ ਵੀ ਜਿੱਥੇ ਹੋਇਆ ਤੇ ਫਿਰ ਵੀ ਆਪਾਂ ਜਾ ਕੇ ਆਵਾਂਗੇ। ਬਾਈ ਪੂਰਾ ਖਤਰਨਾਕ ਜਿਹਾ ਏਰੀਆ ਹੈ ਨਾ, ਪੈਰ ਤਿਲਕਣ ਦਾ ਡਰ ਹੈ। ਇਹ ਉਹੀ ਏਰੀਆ ਆ ਗਿਆ ਜਿੱਥੋਂ ਦੀ ਆਪਾਂ ਐਂਟਰ ਹੋਏ ਸੀ ਨਾ, ਇੱਥੋਂ ਦੀ ਆ ਗੇਟ ਚੋਂ ਐਂਟਰ ਹੋਏ ਸੀਗੇ, ਇੱਥੋਂ ਦੀ ਆਪਾਂ ਗਏ ਸੀਗੇ ਅੱਗੇ ਨੂੰ, ਤੇ ਉਹੀ ਏਰੀਆ ਆ ਗਿਆ ਮਿੱਤਰੋ। ਤੇ ਬਾਈ ਇੱਥੇ ਨਾ ਤੁਸੀਂ ਬਿਲਕੁਲ ਕਲੋ ਕਲੋਜ਼ ਆਪਾਂ ਪਾਣੀ ਨਾਲ, ਕੱਲੀ ਕੱਲੀ ਚੀਜ਼ ਦਿਸਦੀ ਆ। ਉਹ ਤੁਹਾਨੂੰ ਪਾਣੀ 'ਚ ਦਿਖ ਵੀ ਰਹੇ ਹੋਣੇ। ਉਹ ਦੇਖੋ ਤੈਰਾਕੀ ਜੀ ਕਰਦਾ ਹੈਗਾ। ਇੱਕ ਕਿਸ਼ਤੀ ਕੱਲੀ ਛੱਡੀ ਹੋਈ ਹੈ ਭਰਾਵਾਂ ਨੇ ਛੋਟੀ ਜੀ। ਤੇ ਬਾਈ ਕਿਸਮਤ ਕਈਆਂ ਦੀ ਹੁੰਦੀ ਹੈ ਲੱਕੀ। ਆਹ ਭਰਾ ਹੈ, ਇਹਦੇ ਕੋਲੇ ਐਨ ਗੋਰੀ ਚਿੱਟੀ ਕੁੜੀ ਨਹੀਂ ਫਿਰਦਾ ਨਾਲ, ਕਾਲਾ ਹੋ ਕੇ ਵੀ। ਚਲੋ ਕੋਈ ਨਹੀਂ। ਆ ਰਾਈਡਰ ਆ ਆਪਾਂ ਬਾਈ, ਗੋਸਟ ਰਾਈਡਰ ਦੀ ਤਰ੍ਹਾਂ ਹੁਣ ਰਾਈਡਿੰਗ ਕਰਦੇ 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 ਉੱਤੇ ਨੂੰ ਜਾਵਾਂਗੇ।
好着呢對鞋咋？
ਇਸ ਸਾਈਡ ਉਹ ਕਿਲਾ ਸੀਗਾ ਜਿਹੜਾ ਉੱਤੋਂ ਆਪਾਂ ਨੂੰ ਦਿਸ ਨਹੀਂ ਰਿਹਾ ਸੀਗਾ, ਇਹ ਕਿਲਾ ਹੈ ਉਹ। ਤੇ ਹੁਣ ਆਪਾਂ ਦੇਖਦੇ ਹਾਂ ਜਾ ਕੇ, ਜੇ ਗੇਟ ਖੁੱਲਾ ਹੋਇਆ ਤਾਂ ਅੰਦਰ ਜਾਵਾਂ, ਵੈਸੇ ਗੇਟ ਤਾਂ ਬੰਦ ਸੀਗਾ। ਆਹ ਕਿਲਾ ਵੀਰ, ਇੱਥੋਂ ਨਾ ਪੂਰਾ ਬੀਚ ਦਾ ਜਿਹੜਾ ਵਿਊ ਵੀ ਦਿਸਦਾ ਬਾਈ। ਆ ਬੋਟਸ ਖੜੀਆਂ ਹੋਈਆਂ ਬੀਚ ਤੇ ਆਈਆਂ ਹੋਈਆਂ ਕਿਸ਼ਤੀਆਂ ਜੀਆਂ।